ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੋਤ ਸਿੰਘ ਗੁਰਦਾਸਪੁਰ ਤੋਂ। ਅੱਜ ਹੀ ਮੈਂ ਅ, ਆਪਣੇ ਮਾਨਯੋਗ ਅ, ਲੋਕ ਸਭਾ ਸਪੀਕਰ ਅ, ਓਮ ਬਿਰਲਾ ਜੀ ਨੂੰ ਔਰ Chief Election Commissioner of India ਨੂੰ, ਆਪਣੇ ਅਰੁਣ ਗੋਇਲ ਜੀ ਨੂੰ ਮੈਂ ਇੱਕ ਹੁਣੇ ਮਾਨਯੋਗ ਸੰਸਦ ਸੰਨੀ ਦਿਓਲ ਦੇ ਵਿਰੁੱਧ ਦੇ ਵਿੱਚ ਇੱਕ ਲੈਟਰ ਲਿਖ ਕੇ ਹਟਿਆ ਵਾਂ। ਉਹਦਾ ਕਾਰਨ ਇੱਕ ਇਹ ਆ ਵੀ ਜਿੱਦਾਂ ਗੁਰਦਾਸਪੁਰ ਇਲਾਕਾ ਜਿਹੜਾ ਉਹ ਬਾਰਡਰ ਇਲਾਕਾ ਆ ਔਰ ਬਾਰਡਰ ਇਲਾਕੇ ਦੀਆਂ ਵਧੇਰੇ ਸਮੱਸਿਆਵਾਂ ਹੁੰਦੀਆਂ ਹਨ, ਖੇਤੀ, ਸਿੱਖਿਆ, ਬੇਰੋਜ਼ਗਾਰੀ ਤੇ ਆਮ ਲੋਕਾਂ ਦੀ ਸੁਰੱਖਿਆ। ਆਪਾਂ ਦੇਖਦੇ ਹਾਂ ਵੀ ਹਰ ਦਿਨ ਕੋਈ ਨਾ ਕੋਈ ਬਾਰਡਰ ਤੇ ਕੋਈ ਨਾ ਕੋਈ ਐਕਟੀਵਿਟੀ ਜਿਹੜੀ ਆ ਉਹ ਚੱਲਦੀ ਰਹਿੰਦੀ ਆ ਔਰ ਬਾਰਡਰ ਇੱਕ ਬਾਰਡਰ ਇਲਾਕਾ ਇੱਕ ਸੈਂਸਿਟਿਵ ਸਾਡਾ ਇਲਾਕਾ ਆ ਔਰ ਇਹਦੇ ਵਿੱਚ ਲੋਕਾਂ ਦੀ ਸੁਰੱਖਿਆ, ਬੇਰੋਜ਼ਗਾਰੀ, ਉਹ ਖੇਤੀ ਵਰਗੀਆਂ ਜਿਹੜੀਆਂ ਸਮੱਸਿਆਵਾਂ ਨੇ, ਸਾਡੀਆਂ ਮੁੱਖ ਸਮੱਸਿਆਵਾਂ ਨੇ। ਚਾਹੀਦਾ ਤੇ ਆਪਣੇ ਮਾਨਯੋਗ ਮੈਂਬਰ ਪਾਰਲੀਮੈਂਟ ਸੰਨੀ ਦਿਓਲ ਨੂੰ ਇਹ ਆ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਦਿੱਲੀ ਲੋਕ ਸਭਾ ਦੇ ਵਿੱਚ ਆ ਕੇ ਆਪਣੀ ਆਵਾਜ਼ ਚੱਕਣ, ਮਸਲੇ ਚੱਕਣ, ਕਿਉਂਕਿ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ। ਸਾਡਾ ਕੇਂਦਰ ਦੇ ਨਾਲ ਇੱਕ ਤਾਂ ਉਹ ਸੈਂਟਰ ਗਵਰਨਮੈਂਟ ਬੀਜੇਪੀ ਦੀ, ਇੱਕ ਸਾਡੀ ਸਟੇਟ ਗਵਰਨਮੈਂਟ ਬਿਲਕੁਲ ਹੀ ਪੈਰਲਲ, ਬਿਲਕੁਲ ਹੀ ਆਪੋਜ਼ਿਟ ਨੇ। ਇੱਕ ਤਾਂ ਸਾਡਾ ਪਹਿਲਾ ਕਨੈਕਸ਼ਨ ਠੀਕ ਨਹੀਂ ਹੈਗਾ। ਇੱਕ ਲੋਕ ਸਭਾ ਮੈਂਬਰ ਹੁੰਦਾ ਵਾ, ਸਭ ਤੋਂ ਵਧੀਆ ਜਿਹੜਾ ਰਸਤਾ ਵਾ ਕਿ ਉਹ ਆਪਣੀ ਸਾਰੀ ਇਲਾਕੇ ਦੀਆਂ ਸਮੱਸਿਆਵਾਂ ਨੂੰ ਦਿੱਲੀ ਆਪਣੇ ਅ, ਸਰਕਾਰ ਦੇ ਕੋਲ ਜਾਂ ਸਭ ਤੋਂ ਵਧੀਆ ਜਿਹੜਾ ਤਰੀਕਾ ਉਹ ਲੋਕ ਸਭਾ ਸੈਸ਼ਨ ਦੇ ਵਿੱਚ ਜਾ ਕੇ ਉੱਥੇ ਚੱਕਣ, ਤੇ ਮੈਨੂੰ ਨਹੀਂ ਲੱਗਦਾ ਵੀ ਅਸੀਂ ਕਿਸੇ ਵੀ ਸਮੱਸਿਆ ਤੋਂ ਕੋਈ ਵਾਂਝੇ ਰਹਿ ਜਾਵਾਂਗੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਤੋਂ ਬਾਅਦ ਪੰਜ ਲੱਖ ਦੇ ਕਰੀਬ ਵੋਟਾਂ ਪਾ ਕੇ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਔਰ ਬੜੀ ਉਮੀਦਾਂ ਦੇ ਨਾਲ ਵੀ ਚਲੋ ਇੱਕ ਤਾਂ ਸੈਲੀਬ੍ਰਿਟੀ ਸੀ ਵੀ ਚਲੋ ਯਾਰ ਸਾਡੇ ਲਈ ਕੁਝ ਭਲਾਈ ਦੇ ਕੰਮ ਕਰਨ- ਕਰਨਗੇ ਜਾਂ ਸਾਡੇ ਲਈ ਕੁਝ ਹੋਰ ਸ- ਸਮੱਸਿਆਵਾਂ ਜਾਂ ਜਿੱਦਾਂ ਹੋਰ ਸਾਡੀਆਂ ਉਹ ਹੱਲ ਕਰਨਗੇ। ਆ ਤੁਸੀਂ ਦੇਖ ਲਓ, ਪਿੱਛੇ ਕਰੋਨਾ ਦੌਰ ਸੀਗਾ ਕਿ ਸਾਰੇ ਲੋਕ ਘਰਾਂ 'ਚ ਬੈਠੇ ਸੀਗੇ ਔਰ ਸਟੇਟ ਗਵਰਨਮੈਂਟ ਦੇ ਵੀ ਕਿਤੇ ਨਾ ਕਿਤੇ ਹੱਥ ਖੜੇ ਸੀਗੇ ਵੀ ਰਾਸ਼ਨ ਦੀ ਸਮੱਸਿਆ ਜਾਂ ਕਿਸੇ ਨੂੰ ਹਸਪਤਾਲ ਦੇ ਵਿੱਚ ਕੋਈ ਸਮ- ਕੋਈ ਅ, ਕਿਸੇ ਕੋਈ ਵੈਂਟੀਲੇਟਰ ਦੀ ਸਮੱਸਿਆ ਜਾਂ ਆਕਸੀਜਨ ਦੀ ਸਮੱਸਿਆ, ਪਰ ਕਿਤੇ ਵੀ ਇਹਨਾਂ ਦਾ ਕੋਈ ਜ਼ਿਕਰ ਨਹੀਂ। ਕੋਈ ਇਹਨਾਂ ਨੇ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕੋਈ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਕੋਈ ਗੱਲਬਾਤ ਨਹੀਂ, ਕੋਈ ਕੁਝ ਨਹੀਂ। ਸੋ ਸਾਡੇ ਗੁਰਦਾਸਪੁਰ ਦੇ ਲੋਕ ਇਸ ਚੀਜ਼ ਤੋਂ ਕਾਫੀ ਖਫਾ ਨੇ, ਕਾਫੀ ਅ, ਵਿਚਾਰੇ ਆਪਣੇ ਆਪ ਨੂੰ ਲੁੱਟਿਆ ਹੋਇਆ ਜਿੱਦਾਂ ਕਹਿੰਦੇ ਆ ਉਹ ਮਹਿਸੂਸ ਕਰਦੇ ਨੇ। ਸੋ ਮੈਂ ਆਪ ਦੀ ਆਪਣੀ ਨੈਤਿਕਤਾ ਦੇ ਆਧਾਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ, ਮੈਂ ਖੁਦ ਇੱਕ ਚੀਜ਼ ਦੀ ਪਹਿਲ ਕੀਤੀ ਆ, ਕਿਉਂਕਿ ਸਾਡੇ ਗੁਰਦਾਸਪੁਰ ਦੇ ਲੋਕਾਂ ਨੂੰ ਜਿੱਦਾਂ ਪਹਿਲਾਂ ਭਰਮਾ ਕੇ, ਵੱਡੇ ਵੱਡੇ ਵਾਅਦੇ ਦਿਖਾ ਕੇ ਉਹਨਾਂ ਦਾ ਵਿਸ਼ਵਾਸ ਜਿੱਤਿਆ ਗਿਆ, ਫਿਰ ਉਸ ਵਿਸ਼ਵਾਸ ਨੂੰ ਤੋੜਨਾ, ਔਰ ਮੈਨੂੰ ਨਹੀਂ ਲੱਗਦਾ ਵੀ ਆਪਣਾ ਲੋਕਤੰਤਰ ਕਿਸੇ ਵੀ ਐਸੇ ਲੀਡਰ ਜਾਂ ਕਿਸੇ ਆਗੂ ਨੂੰ ਕਿਸੇ ਵੀ ਅਹੁਦੇ ਤੇ ਬਣੇ ਰਹਿਣ ਦਾ ਕੋਈ ਹੱਕ ਦਿੰਦਾ ਵਾ। ਵੀ ਜਦੋਂ ਤੁਸੀਂ ਲੋਕਾਂ ਦਾ ਭਰੋਸਾ ਲੋਕਤੰਤਰ ਦੇ ਵਿੱਚ ਤੋੜ ਕੇ ਤੇ ਤੁਸੀਂ ਆਪ ਆਪਣੇ ਨਜ਼ਾਰੇ ਲੈ ਕੇ ਕਿਤੇ ਬੈਠੇ ਹੋ, ਹਿਮਾਚਲ ਬੈਠੇ ਹੋ, ਮੁੰਬਈ ਬੈਠੇ ਹੋ, ਤੇ ਫਿਰ ਸਾਡੇ ਲੋਕਾਂ ਦਾ ਇੱਥੇ ਉਹਨਾਂ ਦਾ ਕੀ ਕਸੂਰ ਹੈ? ਸੋ ਮੈਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੇ ਮਾਨਯੋਗ ਜੋ ਸਾਡੇ ਕੋਲ ਰਸਤਾ ਇੱਕ ਮੈਂ ਇੱਕ ਪਹਿਲ ਕੀਤੀ ਆ, ਇੱਕ ਉਦਮ ਕੀਤਾ ਵਾ ਕਿ ਆਪਣੇ ਅ, ਓਮ ਬਿਰਲਾ ਜੀ ਨੂੰ, ਆਪਣੇ ਮਾਨਯੋਗ ਲੋਕ ਸਭਾ ਸਪੀਕਰ ਤੇ Chief Election Commission of India ਨੂੰ ਮੈਂ ਪੱਤਰ ਲਿਖ ਕੇ ਉਹਨਾਂ ਨੂੰ ਬੇਨਤੀ ਕੀਤੀ ਆ। ਉਹ ਲੈਟਰ ਮੈਂ ਤੁਹਾਨੂੰ ਅ, ਆਪਣੇ Facebook ਤੇ ਵੀ ਮੈਂ ਪਾਇਆ ਵਾ ਔਰ ਵੈਸੇ ਮੈਂ ਪੋਸਟ ਵੀ ਕਰ ਰਿਹਾ ਉਹਨਾਂ ਨੂੰ ਜਾ ਕੇ। ਔਰ ਇੱਕ ਮੈਂ ਉਹਨਾਂ ਨੂੰ ਅਪੀਲ ਕੀਤੀ ਆ ਵੀ ਇਹ ਸਾਰੀ ਚੀਜ਼ਾਂ ਨੂੰ ਰਿਵਿਊ ਕਰਕੇ ਘੱਟੋ ਘੱਟ ਲੋਕਾਂ ਦੇ ਹਿੱਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੋਈ ਨਾ ਕੋਈ ਸਟੈਪ ਲਿਆ ਜਾਵੇ, ਉਹਨਾਂ ਦੀ ਲੋਕ ਸਭਾ ਮੈਂਬਰੀ ਨੂੰ ਰੱਦ ਕਰਕੇ ਕਿਸੇ ਹੋਰ ਲੋਕਲ ਕਿਸੇ ਨੌਜਵਾਨ ਨੂੰ, ਕਿਸੇ ਹੋਰ ਕਿਸੇ ਲੀਡਰ ਨੂੰ ਜਿਹੜਾ ਯੋਗ ਆ, ਉਹ ਆਪੇ ਲੋਕ ਦੇਖ ਲੈਣਗੇ ਇਲੈਕਸ਼ਨ ਦੇ ਵਿੱਚ ਵੀ ਕਿਹੜਾ ਯੋਗ ਆ, ਕੌਣ ਨਹੀਂ, ਔਰ ਉਹਨੂੰ ਲੋਕਲ ਲੀਡਰ ਨੂੰ ਚੁਣ ਕੇ ਔਰ ਆਪਣੀਆਂ ਘੱਟੋ ਘੱਟ ਸਮੱਸਿਆਵਾਂ ਤਾਂ ਚਲੋ ਅਲੱਗ ਗੱਲ ਆ, ਪਰ ਆਪਣੀ ਦੁੱਖ ਤਕਲੀਫ ਤਾਂ ਸਾਂਝੀ ਕਰ ਸਕਣ। ਔਰ ਇਸ ਸਾਰੇ ਘਟਨਾਕ੍ਰਮ ਤੇ ਮੈਂ ਹੁਣ ਤੱਕ ਤਾਂ ਸਮਝਦਾ ਆਇਆ ਸੀਗਾ ਸਾਢੇ ਤਿੰਨ ਸਾਲ ਦੇ ਵਿੱਚ ਵੀ ਖੁਦ ਨੈਤਿਕਤਾ ਦੇ ਆਧਾਰ ਤੇ ਚਾਹੀਦਾ ਸੀ ਕਿ ਸੰਨੀ ਦਿਓਲ ਖੁਦ ਹੀ ਅਸਤੀਫਾ ਦੇ ਦਿੰਦੇ ਤਾਂ ਉਹ ਚੰਗਾ ਹੁੰਦਾ ਵੀ ਅਗਰ ਉਹਨਾਂ ਕੋਲ ਕੰਮ ਨਹੀਂ ਹੋ ਪਾ ਰਿਹਾ। ਬਟ ਬੜੀ ਹੈਰਾਨਗੀ ਵਾਲੀ ਗੱਲ ਆ ਵੀ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ, ਅੱਗੇ ਡੇਢ ਸਾਲ ਦਾ ਸਮਾਂ ਰਹਿ ਗਿਆ ਔਰ ਹਾਲੇ ਵੀ ਕੋਈ ਸਾਨੂੰ ਕੋਈ ਆਸ ਨਹੀਂ ਵੀ ਉਹ ਕੁਛ ਸਾਡੇ ਗੁਰਦਾਸਪੁਰ ਜ਼ਿਲ੍ਹੇ ਲਈ ਕੋਈ ਪ੍ਰੋਜੈਕਟ ਜਾਂ ਕੁਝ ਹੋਰ ਕੋਈ ਸਹੂਲਤ ਸਾਨੂੰ ਕੋਈ ਪ੍ਰਦਾਨ ਕਰ ਸਕੇ।